Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਤੇ ਤੰਦਰੁਸਤ ਰੱਖਣ। ਲਓ ਜੀ, ਸ਼ਾਮ ਦੇ ਟਾਈਮ ਤੋਂ ਆਪਾਂ ਵਲੌਗ ਸਟਾਰਟ ਕਰਦੇ ਹਾਂ ਤੇ ਆਪਾਂ ਬਣਾਉਣੇ ਆ ਸਬਜ਼ੀ। ਕਿਚਨ 'ਚ ਚੱਲਦੇ ਹਾਂ ਤੇ ਬਣਾਉਣੇ ਆਪਾਂ ਸਬਜ਼ੀ। ਲਾਈਟ ਲਾ ਲਈ ਆਪਾਂ, ਫਿਰ ਬਣਾਉਣੇ। ਅੱਜ ਆਪਾਂ ਬਣਾਵਾਂਗੇ ਮਸਾਲਾ ਪਨੀਰ, ਠੀਕ ਹੈ ਜੀ। ਮਸਾਲਾ ਪਨੀਰ ਦੀ ਰੈਸਪੀ ਦਵਾਂਗੇ ਤੁਹਾਨੂੰ ਫਿਰ ਕਿਸੇ ਦਿਨ ਆਪਾਂ। ਇੱਕ ਬੱਚੀ ਦਾ ਆਇਆ ਸੀ ਕਮੈਂਟ, ਉਹ ਕਹਿੰਦੇ ਸੀ ਵੀ ਆਹ ਦਿਓ ਰੈਸਪੀ ਚੌਲਾਂ ਦੀ, ਵੀ ਖਿਲੇ ਖਿਲੇ ਬਣਦੇ ਹੈ। ਦੇਖਦੇ ਹਾਂ ਕਦੋਂ ਆਪਾਂ ਉਹਦੀ ਤੁਹਾਨੂੰ ਦਿੰਦੇ ਆ ਰੈਸਪੀ। ਜਲਦੀ ਦੇਵਾਂਗੇ, ਪਰ 2-4 ਦਿਨ ਲੱਗਣਗੇ। ਤੇ ਇੱਧਰ ਕੱਪੜੇ ਸੁੱਕਣੇ ਪਾਏ ਹੋਏ ਅੰਦਰ, ਕਿਉਂਕਿ ਬਾਹਰ ਬਹੁਤ ਜ਼ਿਆਦਾ ਸਵੇਰ ਤੋਂ ਹੀ ਮੀਂਹ, ਰਾਤ ਨੂੰ ਵੀ ਦਿਨੇ ਵੀ ਮੀਂਹ ਪਈ ਜਾਂਦਾ ਰੁਕ ਰੁਕ ਕੇ। ਤੇ ਦੂਸਰਾ ਕਣਕ ਵੀ ਧੋਤੀ ਸੀ ਅੱਜ, ਉਹ ਵੀ ਅੱਜ ਸੁੱਕੀ ਜਿਹੀ ਹੋਈ ਪਈ ਹੈਗੀ। ਅੱਜ ਹੀ ਧੋਤੀ ਸੀ, ਸੁੱਕਣੀ ਵੀ ਇੱਕ ਮੰਜੇ ਤੇ ਪਾਤੀ ਸੀ, ਬਾਕੀ ਉੱਦਾਂ ਹੀ ਟੋਕਰੇ 'ਚ ਪਈ ਆ। ਚਲੋ ਜੀ, ਬਲੌਗ ਨੂੰ ਕਰਦੇ ਸਟਾਰਟ। ਆਪਾਂ ਚੱਲਦੇ ਹਾਂ ਕਿਚਨ 'ਚ, ਮਸਾਲਾ ਪਨੀਰ ਬਣਾਉਣਾ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਸਾਰੀ ਤਿਆਰੀ ਮੈਂ ਕਰ ਲਈ ਹੈ। ਉਧਰ ਓਟੇ ਤੇ ਆਪਣੀ ਕਣਕ ਸੁੱਕਣੀ ਐਂ ਪਈ ਹੈ ਟੋਕਰੇ 'ਚ, ਇੱਕ ਮੰਜੇ ਤੇ ਪਾਈ ਹੋਈ ਆ। ਮੈਨੂੰ ਫੋਨ ਹੀ ਨਹੀਂ ਕਰਿਆ ਤੂੰ। ਮੇਰਾ ਅੱਜ ਪਾਲਕ ਪਨੀਰ ਦਾ ਮਨ ਕਰਦਾ ਸੀ, ਅੱਜ ਪਨੀਰ ਪਾਲਕ ਨਹੀਂ ਮਿਲਿਆ। ਪਨੀਰ ਆਪਾਂ ਰਾਤ ਘਰ ਦਾ ਹੀ ਬਣਾ ਲਿਆ ਸੀ। ਤੇ ਚਲੋ ਜੀ, ਦਿਖਾਉਣੇ ਤੁਹਾਨੂੰ। ਮਸਾਲਾ ਆਪਾਂ ਤਿਆਰ ਕਰ ਲਿਆ, ਸ਼ੁਰੂ ਕਰਦੇ ਆਪਾਂ ਮਸਾਲਾ ਪਨੀਰ ਬਣਾਉਣਾ, ਠੀਕ ਹੈ ਜੀ। ਲਓ ਜੀ, ਆਪਾਂ ਬਣਾ ਲਿਆ ਮਸਾਲਾ। ਟਮਾਟਰ ਦਾ ਪੇਸਟ, ਹਰੀ ਮਿਰਚ ਤੇ ਉਹਦਾ ਆਪਣਾ ਲਸਣ ਦਾ ਪੇਸਟ, ਪਿਆਜ਼ ਪੇਸਟ ਤੇ ਆਹ ਕੁਛ ਮਿਰਚਾਂ ਉਧਰਲੇ ਘਰ ਤੋਂ ਲੈ ਕੇ ਆਏ ਨੇ ਕਲੇਰ ਸਾਹਿਬ। ਇਹ ਆਪਾਂ ਧੋ ਲਈਆਂ ਚੰਗੀ ਤਰ੍ਹਾਂ, ਇਹਨੂੰ ਆਪਾਂ ਰੱਖ ਦਿੰਦੇ ਸਟੋਰ ਕਰਕੇ ਫਰਿੱਜ ਦੇ ਵਿੱਚ। ਇਹਦੀ ਬਣਾਵਾਂਗੇ ਕੱਲ ਨੂੰ ਮਿਰਚਾਂ ਦੀ ਸਬਜ਼ੀ, ਬਹੁਤ ਟੇਸਟੀ ਬਣਨਗੀ, ਕਿਉਂਕਿ ਇਹ ਕੱਚੀਆਂ ਮਿਰਚਾਂ ਨੇ ਬਿਲਕੁਲ। ਇਹਦੀ ਸਬਜ਼ੀ ਬਹੁਤ ਟੇਸਟੀ ਬਣੂਗੀ। ਲਓ ਜੀ, ਫਰਿੱਜ 'ਚ ਰੱਖ ਦਿੰਦੇ ਹਾਂ ਤੇ ਆਪਾਂ ਹੁਣ ਤਿਆਰੀ ਕਰਦੇ ਹਾਂ ਪਨੀਰ ਬਣਾਉਣ ਦੀ। ਤਿਆਰੀ ਕਰ ਲਈ। ਟਿਪ ਆਪਾਂ ਤੁਹਾਨੂੰ ਹੋਰ ਦਿੰਨੇ ਆ, ਜਿਵੇਂ ਕਿ ਮੈਂ ਘਰ ਪਨੀਰ ਬਣਾਇਆ ਇਹ, ਤੇ ਪਨੀਰ ਲਈ ਜੇ ਤੁਹਾਡੇ ਕੋਲ ਕੋਈ ਇਦਾਂ ਬਾਕਸ ਆ ਪਨੀਰ ਨੂੰ ਪਾਣੀ ਕੱਢਣ ਲਈ, ਤਾਂ ਉਹਦੇ ਵਿੱਚ ਇਦਾਂ ਹੋਲ ਕਰ ਲਓ, ਆ ਗਲੀਆਂ ਜੇ ਕਰ ਲਿਓ ਐਵੇਂ, ਤੇ ਜਿਹੜਾ ਪਾਣੀ ਹੋਊ ਦੱਬ ਕੇ ਕੱਢ ਦਿਓ ਤੁਸੀਂ, ਠੀਕ ਹੈ ਜੀ। ਇਹਦੇ ਨੀਚੋਂ ਦੀ ਪਾਣੀ ਬਾਹਰ ਨਿਕਲੂਗਾ। ਇਹ ਘਰ ਇਸ ਤਰ੍ਹਾਂ ਤੁਸੀਂ ਪਨੀਰ ਵਾਲਾ ਜਿਹੜਾ ਉਹ ਤਿਆਰ ਕਰ ਸਕਦੇ ਹੋ। ਆਨਲਾਈਨ ਮਿਲਦੇ ਨੇ ਇਹ, ਪਰ ਆਪਾਂ ਘਰ ਹੀ ਉਹ ਕਰ ਲੈ। ਲਓ ਜੀ, ਆਪਾਂ ਪਨੀਰ ਕੱਢ ਲੈਂਦੇ ਹਾਂ। ਠੀਕ ਆ ਜੀ, ਕਟਿੰਗ ਕਰਦੇ ਹਾਂ ਜੀ ਆਪਾਂ। ਲਓ ਜੀ, ਆਪਾਂ ਪਨੀਰ ਨੂੰ ਕੱਟ ਲੈਂਦੇ ਹਾਂ।
ਇਹ ਕਰ ਦੇ, ਦੂਜੀ ਕਰ ਦੇ। ਜੇ ਤੁਸੀਂ ਪਨੀਰ ਕੱਟਣਾ, ਚਾਕੂ ਜਿਹੜਾ ਇਦਾਂ ਨਾ ਲਓ, ਪਲੇਨ ਜਿਹੜਾ ਹੁੰਦਾ ਉਹ ਲਓ।
ਲਓ ਜੀ, ਪਨੀਰ ਦੇ ਪੀਸ ਨੇ ਉਹ ਥੋੜੇ ਮੋਟੇ-ਮੋਟੇ ਕੱਟਾਂਗੇ। ਤੇ ਇੱਥੇ ਇੱਕ ਚੀਜ਼ ਹੋਰ ਆ, ਜੇ ਤੁਸੀਂ ਮਸਾਲਾ ਪਨੀਰ ਬਣਾਉਣੇ ਹੋ ਤੇ ਪੀਸ ਥੋੜੇ ਮੋਟੇ ਕੱਟਣੇ ਨੇ, ਤੇ ਜਿਹੜੇ ਚਿਕਨ ਵਗੈਰਾ ਖਾਂਦੇ ਹੋ ਹਨਾ, ਤਾਂ ਤੁਸੀਂ ਪਨੀਰ ਨੂੰ ਨਾ ਥੋੜਾ ਜਿਹਾ ਫਰਾਈ ਕਰਕੇ ਪਾਇਓ ਤੇ ਤੁਹਾਨੂੰ ਟੇਸਟ ਆ ਜਿਹੜਾ ਉਹ ਬਿਲਕੁਲ ਚਿਕਨ ਵਰਗਾ ਲੱਗੂਗਾ। ਤੇ ਜੇਕਰ ਤੁਸੀਂ ਨਹੀਂ ਚਿਕਨ ਖਾਂਦੇ ਹਨਾ, ਤਾਂ ਤੁਸੀਂ ਇਦਾਂ ਹੀ ਪਾ ਲਿਓ, ਪਰ ਅੱਜ ਮੈਂ ਇਦਾਂ ਹੀ ਪਾਉਂਗੀ, ਠੀਕ ਆ ਜੀ। ਤੇ ਫਰਾਈ ਨਹੀਂ ਮੈਂ ਕਰਕੇ ਪਾਉਂਦੀ ਅੱਜ। ਵੈਸੇ ਵੀ ਜੇ ਫਰਾਈ ਕਰਕੇ ਪਾਉਣਾ ਚਾਹੁੰਦੇ ਤੁਸੀਂ, ਫਰਾਈ ਕਰਕੇ ਉੱਦਾਂ ਵੀ ਪਾ ਸਕਦੇ ਹੋ, ਜਿਹੜੇ ਚਿਕਨ ਨਹੀਂ ਵੀ ਖਾਂਦੇ ਉਹ ਵੀ ਪਾ ਸਕਦੇ ਨੇ, ਐਂ ਤਾਂ ਕੋਈ ਉਹ ਨਹੀਂ ਹੈਗਾ ਵੀ ਆਪਾਂ <laughs> ਫਰਾਈ ਨਹੀਂ ਕਰ ਸਕਦੇ। ਪਰ ਹਾਂ ਵੀ ਜਿਹੜਿਆਂ ਨੂੰ ਇਹ ਹੁੰਦਾ ਹਨਾ ਵੀ ਉੱਦਾਂ ਦਾ ਟੇਸਟ ਆਵੇ, ਚਿਕਨ ਵਰਗਾ ਟੇਸਟ ਆਵੇ, ਤਾਂ ਥੋੜੇ ਮੋਟੇ ਪੀਸ ਰੱਖ ਕੇ ਫਰਾਈ ਕਰ ਲਿਓ, ਠੀਕ ਹੈ ਜੀ। ਫਿਰ ਦੇਖਿਓ ਟੇਸਟ ਤੁਹਾਨੂੰ ਬਿਲਕੁਲ ਚਿਕਨ ਵਰਗਾ ਹੀ ਆਊਗਾ। ਲਓ ਜੀ, ਪੀਸ ਆਪਾਂ ਕੱਟ ਕੇ ਉਸ ਤੋਂ ਬਾਅਦ ਆਪਾਂ ਤੜਕਾ ਲਾਉਣਾ ਸ਼ੁਰੂ ਕਰਦੇ, ਬਾਕੀ ਤਿਆਰੀ ਆਪਣੀ ਸਾਰੀ ਹੈਗੀ ਹੋਈ ਆ।
ਜੀ ਇੱਧਰ ਫਰਾਈ ਪੈਨ ਆਪਾਂ ਧੋ ਕੇ ਰੱਖ ਲਿਆ, ਇਹਨੂੰ ਕਰ ਲੈਂਦੇ ਆ ਗਰਮ। ਫਰਾਈ ਪੈਨ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਉਣੇ ਆ ਤੇਲ ਸਰੋਂ ਦਾ। ਜੀ ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਜੀਰਾ ਜਿਹੜਾ ਉਹ ਪਾਤਾ, ਠੀਕ ਆ ਜੀ। ਕੱਲਾ ਜੀਰਾ ਹੀ ਪਾਉਂ ਮੈਂ, ਹੋਰ ਕੁਝ ਨਹੀਂ ਪਾਉਂਦੀ, ਕੋਈ ਖੜਾ ਮਸਾਲਾ ਜਿਵੇਂ ਇਲਾਇਚੀ ਵਗੈਰਾ ਹੋ ਗਈ ਉਹ ਨਹੀਂ ਪਾਈ, ਠੀਕ ਹੈ ਜੀ, ਕੱਲਾ ਜੀਰਾ ਹੀ ਪਾਇਆ। ਲਓ ਜੀ, ਜੀਰਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਐਡ ਕਰਾਂਗੇ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਤੇ ਘੱਟ ਚੀਜ਼ਾਂ ਤੋਂ, ਜਿਵੇਂ ਬੇਸਿਕ ਜਿਹੇ ਜਿਹੜੇ ਡੇਲੀ ਦੇ ਮਸਾਲੇ ਹੁੰਦੇ ਨੇ ਉਹਨਾਂ ਤੋਂ ਹੀ ਆਪਾਂ ਮਸਾਲਾ ਪਨੀਰ ਬਣਾਵਾਂਗੇ ਅੱਜ, ਠੀਕ ਹੈ ਜੀ। ਲਓ ਜੀ, ਪਿਆਜ਼ ਜਿਹੜੇ ਭੁੰਨ ਚੁੱਕੇ ਨੇ, ਹੁਣ ਆਪਾਂ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਆ ਉਹ ਵਿੱਚ ਪਾ ਦੇਵਾਂਗੇ। ਇਹ ਤਾਂ ਮੈਂ ਮਗਰੋਂ ਪਾ ਰਹੀ ਹਾਂ ਕਿ ਇਹਦਾ ਫਲੇਵਰ ਪੂਰਾ ਵਧੀਆ ਆਵੇ ਇਹਦੇ ਵਿੱਚ। ਕੁਝ ਕੁ ਸਕਿੰਟ ਆਪਾਂ ਇਹਨੂੰ ਸੇਕ ਲਵਾਵਾਂਗੇ। ਆਪਾਂ ਜ਼ਿਆਦਾ ਲਸਣ ਨੂੰ ਭੁੰਨਦੇ ਨਹੀਂ, ਕਿਉਂਕਿ ਅਜੇ ਆਪਾਂ ਟਮਾਟਰ ਵੀ ਭੁੰਨਣੇ, ਉਹਦੇ ਵਿੱਚ ਥੋੜਾ ਜਿਹਾ ਸੇਕ ਇਹਨੂੰ ਟਮਾਟਰਾਂ ਨੂੰ ਜਿਹੜਾ ਹੋਰ ਲੱਗ ਲੂਗਾ। ਲਓ ਜੀ, ਹੁਣ ਆਪਾਂ ਟਮਾਟਰ ਵੀ ਐਡ ਕਰ ਦਿੰਨੇ ਹਾਂ। ਪੇਸਟ ਜਿਹੜਾ ਟਮਾਟਰ ਦਾ, ਜਿਹੜਾ ਆਪਾਂ ਮਸਾਲਾ ਪਨੀਰ ਬਣਾਉਣਾ, ਇਹਦੇ ਵਿੱਚ ਪੇਸਟ ਹੀ ਪਾਇਓ ਤੁਸੀਂ, ਤਾਂ ਤੁਹਾਡੀ ਗ੍ਰੇਵੀ ਜਿਹੜੀ ਵਧੀਆ ਬਣੂਗੀ। ਲਓ ਜੀ, ਇੱਥੇ ਆਪਾਂ ਹੁਣ ਨਮਕ ਆ ਜਿਹੜਾ ਨਮਕ ਵੀ ਐਡ ਕਰ ਦਿੰਨੇ ਆ, ਬਾਕੀ ਮਸਾਲੇ ਆਪਾਂ ਬਾਅਦ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਇੱਕ ਚਮਚ ਜਿਹੜਾ ਆਪਾਂ ਨਮਕ ਮਿਕਸ ਕਰਤਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਥੋੜਾ ਸੇਕ ਲਵਾ ਕੇ ਭੁੰਨ ਲਾਂਗੇ। ਫਿਰ ਆਪਾਂ ਇਹਦੇ ਵਿੱਚ ਜਿਹੜੇ ਹੋਰ ਮਸਾਲੇ ਨੇ, ਹਲਦੀ, ਮਿਰਚ, ਉਹ ਐਡ ਕਰਾਂਗੇ, ਠੀਕ ਆ ਜੀ। ਜੇ ਕਸ਼ਮੀਰੀ ਮਿਰਚ ਹੈਗੀ ਹੈ, ਦੇਗੀ ਮਿਰਚ ਹੁੰਦੀ ਹੈ ਜਿਹੜੀ, ਉਹ ਜ਼ਰੂਰ ਐਡ ਕਰਿਓ ਤੁਸੀਂ, ਉਹਦੇ ਨਾਲ ਕਲਰ ਮਸਾਲਾ ਪਨੀਰ ਦਾ ਬਹੁਤ ਸੋਹਣਾ ਆਊਗਾ। ਮੇਰੇ ਕੋਲ ਹੈ ਨਹੀਂ ਜੀ, ਕਿਉਂਕਿ ਮੈਂ ਹੁਣ ਮਸਾਲੇ ਘੱਟ ਵਰਤਦੀ ਹਾਂ, ਤਾਂ ਕਰਕੇ ਮੰਗਵਾਇਆ ਨਹੀਂ, ਠੀਕ ਆ। ਤੁਸੀਂ ਦੇਗੀ ਮਿਰਚ ਜ਼ਰੂਰ ਪਾਇਓ ਕਲਰ ਦੇ ਲਈ, ਕਲਰ ਨਾਲ ਹੀ ਚੀਜ਼ ਵਧੀਆ ਲੱਗਦੀ ਹੈ, ਠੀਕ ਹੈ ਜੀ। ਲਓ ਜੀ, ਇੱਕ ਛੋਟਾ ਜਿਹਾ ਚਮਚ ਲਾਲ ਮਿਰਚ, ਹਲਦੀ, ਠੀਕ ਹੈ ਜੀ, ਧਨੀਆ ਪਾਊਡਰ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ, ਕ੍ਰਸ਼ ਕਰ ਲਈ ਜੀ ਹੱਥਾਂ ਨਾਲ। ਲਓ ਜੀ, ਇਹਨੂੰ ਆਪਾਂ ਹੁਣ ਮਿਕਸ ਕਰ ਦਿੰਦੇ ਹਾਂ। ਤੇ ਇੱਕ ਗੱਲ ਹੋਰ, ਜਿਵੇਂ ਜਿਹੜਾ ਪਨੀਰ ਆ, ਜੇਕਰ ਨਾਨ ਵੈਜ ਹੋ ਤੁਸੀਂ ਤਾਂ ਉਹ ਜਿਹਾ ਟੈਕਸਚਰ ਚਾਹੀਦਾ ਵੀ ਤੁਹਾਨੂੰ ਮੀਟ ਵਰਗਾ ਟੈਕਸਚਰ ਚਾਹੀਦਾ ਹਨਾ, ਤਾਂ ਤੁਸੀਂ ਥੋੜਾ ਜਿਹਾ ਉਹਨੂੰ ਫਰਾਈ ਕਰਕੇ ਪਾ ਲਓ। ਜੇ ਵੈਜੀਟੇਰੀਅਨ ਹੋ ਤੁਸੀਂ ਤਾਂ ਤੁਸੀਂ ਇਹਨੂੰ ਪਨੀਰ ਨੂੰ ਐਂ ਪਾ ਲਓ, ਠੀਕ ਆ ਜੀ। ਜੇ ਚਾਹੁੰਦੇ ਨੇ ਵੀ ਪਨੀਰ ਵਰਗਾ ਟੇਸਟ ਆਵੇ, ਜਿਹੜੇ ਹਨਾ ਮਤਲਬ ਮੀਟ ਵਗੈਰਾ ਖਾਂਦੇ ਨੇ ਹਨਾ, ਚਿਕਨ ਵਗੈਰਾ, ਤਾਂ ਉਹ ਥੋੜਾ ਪਨੀਰ ਨੂੰ ਫਰਾਈ ਕਰਕੇ ਪਾਇਓ, ਫਿਰ ਉਹੀ ਟੈਕਸਚਰ ਆਊਗਾ ਤੁਹਾਨੂੰ, ਉਦਾਂ ਹੀ ਦਾ ਸਵਾਦ ਆਊਗਾ ਚਿਕਨ ਵਰਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਦੇ ਹਾਂ ਗ੍ਰੇਵੀ ਲਈ। ਜਿੰਨੀ ਪਤਲੀ ਗਾੜੀ ਗ੍ਰੇਵੀ ਤੁਸੀਂ ਰੱਖਣੀ ਹੈ ਉਸ ਹਿਸਾਬ ਨਾਲ ਪਾਣੀ ਐਡ ਕਰ ਦਿਓ। ਲਓ ਜੀ, ਆਪਾਂ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ ਕਿਉਂਕਿ ਇਹਨੂੰ ਆਪਾਂ ਹਜੇ ਥੋੜਾ ਜਿਹਾ ਸੇਕ ਲਵਾਵਾਂਗੇ। ਬਿਲਕੁਲ ਸੌਖਾ ਜਿਹਾ ਤਰੀਕਾ, ਵੈਸੇ ਤਾਂ ਬਹੁਤ ਤਰੀਕਿਆਂ ਨਾਲ ਬਣਦਾ ਹਨਾ, ਪਰ ਇਹ ਬਿਲਕੁਲ ਸੌਖਾ ਤਰੀਕਾ ਗਾ ਮਸਾਲਾ ਪਨੀਰ ਦਾ। ਵੈਸੇ ਤਾਂ ਧਨੀਆ ਹੋ ਗਿਆ, ਹੋਰ ਬਹੁਤ ਮਸਾਲੇ ਐਡ ਹੁੰਦੇ ਨੇ ਇਹਦੇ ਵਿੱਚ ਹਨਾ, ਪਰ ਇਹ ਬਿਲਕੁਲ ਸਿੰਪਲ ਜਿਹਾ ਤਰੀਕਾ ਤੇ ਝਟਪਟ ਜਿਹੜਾ ਮਸਾਲਾ ਪਨੀਰ ਬਣ ਜਾਂਦਾ। ਇਦਾਂ ਬਣਾਵਾਂਗੇ ਆਪਾਂ। ਲਓ ਜੀ, ਉਬਾਲ ਆ ਚੁੱਕਿਆ ਚੰਗੀ ਤਰ੍ਹਾਂ, ਗ੍ਰੇਵੀ ਆਪਣੀ ਜਿਹੜੀ ਦੇਖੋ ਸਾਈਡਾਂ ਤੋਂ ਤੇਲ ਛੱਡ ਦਿੱਤਾ, ਤਿਆਰ ਆ। ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਆ ਜਿਹੜਾ ਪਨੀਰ ਐਡ ਕਰ ਦਾਂਗੇ। ਲਓ ਜੀ, ਪਨੀਰ ਆਪਾਂ ਐਡ ਕਰਤਾ ਇਹਦੇ ਵਿੱਚ, ਠੀਕ ਆ। ਆਪਾਂ ਇਹਨੂੰ 1-2 ਮਿੰਟ ਬਿਲਕੁਲ ਵੀ ਨਹੀਂ ਹਿਲਾਉਂਦੇ ਤੇ ਜੋ ਵੀ ਆ ਬਰੀਕ ਆ ਇਹਨੂੰ ਵਿੱਚ ਐਡ ਕਰ। ਲਓ ਜੀ, ਮਸਾਲਾ ਪਨੀਰ ਆਪਣਾ ਬਣ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਤੇ ਥੋੜੀ ਦੇਰ
ਅਰੇ ਟਰਬੋ ਟਰਬੋ ਸਾਫ਼ ਕਰਾਉਣ ਵਾਲੀ ਹੋ ਗਈ, ਪਰ ਉਹ ਓਕੇ ਚੱਲਦੀ ਖੁੱਲ ਖੱਲ ਕੇ ਐਂ ਕੋਈ।
ਉਹ ਕਿਹੜਾ ਚੱਲਦੇ ਨੂੰ ਕੀ ਹੋਇਆ? ਬਾਡੀ ਭਾਰੀ ਹੈ ਇਹਦੀ, ਜਦੋਂ ਭਾਰੀ ਹੈ।
ਉਹ ਇੰਟਰਕੂਲਰ ਵਾਲਾ ਇੰਜਣ ਜਾ ਉਹ ਜਿੱਦਾਂ
ਅਜੇ ਮੇਰਾ ਠੀਕ ਹੋ ਗਿਆ।
ਚਾਹ ਪਈ ਆ?
ਬਣਾ ਦਿੰਦੀ। ਤੁਸੀਂ ਨਹਾ ਲਓ।
ਮੈਂ ਤਾਂ ਡਾਈ ਹੀ ਲਾਉਂਦਾ
ਹਾਂ, ਨਹਾ ਕੇ ਤਿਆਰ ਹੋ ਲਓ। ਥੋੜਾ ਤੇਲ ਬਣਾਉਂਦਾ, ਤੇਲ ਲਾਇਆ ਕਰੋ ਡਾਈ ਨੂੰ, ਵਾਲਾਂ ਦੇ ਦਾੜੀ ਦਾੜੀ ਤੇ ਲਾ ਲਿਆ ਕਰੋ, ਡਾਈ ਸਰਦਾ ਨਹੀਂ।
ਕਿਹੜਾ?
ਹਨਾ, ਉਹ ਤੇਲ ਕਾਲੇ ਵਾਲ ਕਰਨ ਵਾਸਤੇ ਇਹ ਬਰਤਨ ਆਗਾ ਹੁਣ।
ਸਿਰ ਤੇ ਵੀ ਲਾ ਲੇ।
ਹਾਂ, ਸਿਰ ਤੇ ਆਹ ਨਹੀਂ ਆਈ ਕਹਿੰਦੀ ਸੀ, ਆਹ ਜਿਵੇਂ ਚੱਲ ਨਹੀਂ ਸਰਦਾ ਜਾਣਾ ਆਉਣਾ ਵੀ ਵਾਲਾਂ ਦੇ ਤੇ ਤੇਲ ਲਾਵੇ।
ਨਾ ਇਹ ਵਿਹਲੇ ਹੁੰਦੇ ਤਾਂ ਲਾ ਲੇ।
ਹੋਰ ਉਹ ਜਦੋਂ ਜ਼ਿਆਦਾ ਜ਼ਰੂਰੀ ਉਹਦੀ ਲਾਵੇ ਡਾਈ ਤਾਂ ਨਾ। ਹੁਣ ਡਾਈ ਦੀ ਜਿਹਦੇ ਡਾਈ ਲੱਗ ਗਈ ਉਹਦੇ ਵਾਲ ਨਹੀਂ ਕਾਲੇ ਹੁੰਦੇ। ਲੈ ਲਓ। ਇਹਦੇ ਜਾਲਾ ਕਿਵੇਂ ਲੱਗਿਆ ਬੂਟਿਆਂ ਨੂੰ?
ਇਹਦੇ ਕਿਆ ਕਿਤੇ ਰਹਿ ਗਏ।
ਲਓ ਜੀ, ਨੈਕਸਟ ਡੇ ਹੋ ਚੁੱਕਿਆ ਤੇ ਸਵੇਰ ਦਾ ਟਾਈਮ ਆ। ਕਲੇਰ ਸਾਹਿਬ ਸਕੂਲ ਤੋਂ ਵੈਸੇ ਆ ਗਏ, 8 ਕੁ ਦਾ ਟਾਈਮ ਆਗਾ। ਤੇ ਮੈਂ ਜਿਵੇਂ ਕੱਪੜੇ ਨੇ ਮਸ਼ੀਨ ਦੇ ਵਿੱਚ ਉਹ ਪਾਏ ਹੋਏ ਨੇ ਧੋਣ ਲਈ, ਕਣਕ ਸੀ ਜਿਹੜੀ ਬਾਹਰ ਝਾੜੂ ਲਾ ਕੇ ਵਿਹੜੇ ਨੂੰ ਸੁੱਕਣੀ ਪਾ ਦਿੱਤੀ ਆ। ਜੋ ਵੀ ਕਿਚਨ ਦੇ ਵਿੱਚ ਬਰਤਨ ਸੀਗੇ ਚਾਹ ਵਾਲੇ ਜਾਂ ਦੁੱਧ ਵਾਲੇ ਉਹ ਸਾਫ਼ ਕਰਤੇ ਤੇ ਮਲਾਈ ਸੀ ਜਿਹੜੀ ਉਹ ਰਿੜਕ ਕੇ ਰੱਖ ਕੇ ਆਈ ਆਂਗੀ। ਤੇ ਇੱਥੇ ਅੱਜ ਮੈਂ ਪੌਦਿਆਂ ਦੀ ਕਰ ਰਹੀ ਸੀ ਗੁਡਾਈ, ਜਿਹੜੇ ਮੇਰੇ ਇੰਡੋਰ ਪਲਾਂਟ ਰੱਖੇ ਹੋਏ ਨੇਗੇ ਉਹਨਾਂ ਦੀ। ਇਹਨਾਂ ਦੇ ਵਿੱਚ ਗੁਡਾਈ ਕਰਕੇ ਜਿਹੜੀ ਡਾਇਰੈਕਟ ਚਾਹ ਪੱਤੀ ਮੈਂ ਪਾਈ ਆ। ਵੈਸੇ ਤੁਸੀਂ ਚਾਹ ਪੱਤੀ ਨੂੰ ਉਬਾਲ ਕੇ ਠੰਡੀ ਕਰਕੇ ਵੀ ਪਾ ਸਕਦੇ ਹੋ ਪਾਣੀ ਵਿੱਚ, ਜਾਂ ਜਿਹੜੀ ਆਪਾਂ ਚਾਹ ਬਣਾਉਣੀ ਉਹ ਚਾਹ ਪੱਤੀ ਨੂੰ ਕਈ ਵਾਰ ਧੋ ਲਓ, ਧੋ ਕੇ ਉਹਨੂੰ ਸੁਕਾ ਕੇ ਉਹ ਵੀ ਪਾ ਸਕਦੇ ਆ। ਪਰ ਮੈਂ ਜਿਹੜੀ ਡਾਇਰੈਕਟ ਹੀ ਪਾ ਰਹੀ ਹੈਗੀ, ਪਾਣੀ ਵਿੱਚ ਮਿਲਾ ਕੇ, ਠੰਡੇ ਪਾਣੀ ਵਿੱਚ ਮਿਲਾ ਕੇ ਪਾ ਰਹੀ ਹੈਗੀ। ਸਭ ਤੋਂ ਪਹਿਲਾਂ ਪੌਦਿਆਂ ਦੀ ਗੁਡਾਈ ਕਰ ਲਈ, ਉਸ ਤੋਂ ਬਾਅਦ ਫਿਰ ਚਾਹ ਪੱਤੀ ਪਾਣੀ ਵਿੱਚ ਮਿਕਸ ਕਰਕੇ। ਤੇ ਇਹ ਇੰਡੋਰ ਪਲਾਂਟ ਨੇ ਜਿਹੜੇ ਉਹਨਾਂ ਲਈ ਬਹੁਤ ਵਧੀਆ ਹੈਗੀ। ਇਹ ਠੰਡਕ ਵੀ ਦਿੰਦੇ ਆ ਪੌਦਿਆਂ ਨੂੰ ਜਿਹੜੀ ਚਾਹ ਪੱਤੀ ਹੁੰਦੀ ਆ, ਤੇ ਜਿਹੜੇ ਪੱਤੇ ਹੁੰਦੇ ਨੇ ਉਹਨਾਂ ਨੂੰ ਸ਼ਾਈਨ ਵੀ ਦਿੰਦੀ ਆ ਜਿਹੜੀ ਚਾਹ ਪੱਤੀ ਹੈ ਨਾ, ਪੱਤੇ ਜਿਹੜੇ ਚਮਕਦੇ ਨੇ ਪੌਦਿਆਂ ਦੇ, ਤੇ ਗਰੋਥ ਹੋਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਕਰਦੀ ਹੈ। ਚਾਹ ਪੱਤੀ ਠੰਡੀ ਹੁੰਦੀ ਆ। ਤੇ ਇਸੇ ਤਰ੍ਹਾਂ ਹੀ ਮੈਂ ਆਪਣੇ ਮਨੀ ਪਲਾਂਟ ਦੇ ਵਿੱਚ ਇੱਥੇ ਅੰਦਰ ਰੱਖ ਕੇ ਇਹਦੀ ਗਰੋਥ ਬਹੁਤ ਸੋਹਣੀ ਹੋਈ ਹੈ ਤੇ ਪੱਤਿਆਂ ਦਾ ਕਲਰ ਤੁਸੀਂ ਦੇਖ ਹੀ ਸਕਦੇ ਹੋ। ਹੋਰ ਮੈਂ ਇਹਦੇ ਵਿੱਚ ਜ਼ਿਆਦਾ ਕੋਈ ਖਾਦ ਨਹੀਂ ਪਾਉਂਦੀ ਹੈਗੀ ਤੇ ਇਹਦੇ ਵਿੱਚ ਮੈਂ ਸਿਰਫ ਚਾਹ ਪੱਤੀ ਵਾਲੀ ਜਿਹੜੀ ਇਹ ਚਾਹ ਪੱਤੀ ਵਾਲਾ ਜਿਹੜਾ ਇਹੀ ਟ੍ਰਿਕ ਅਪਣਾਉਣੀ ਹੁੰਦੀ ਆ। ਪਾਣੀ ਵਿੱਚ ਪਾ ਕੇ ਵੀ ਪਾ ਦਿੰਦੀ ਚਾਹ ਪੱਤੀ, ਜਾਂ ਫਿਰ ਕਈ ਵਾਰ ਮੈਂ ਜਿਹੜੀ ਚਾਹ ਉਬਾਲਦੀ ਹਾਂ ਉਹ ਵੀ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਉਹ ਵੀ ਪਾ ਦਿੰਦੀ ਹੁੰਦੀ ਹਾਂ ਨਾ। ਪਰ ਜ਼ਿਆਦਾਤਰ ਮੈਂ ਡਾਇਰੈਕਟ ਹੀ ਪਾਉਂਦੀ, ਜਿਵੇਂ ਅੱਜ ਪਾ ਰਹੀ ਹਾਂ ਪਾਣੀ ਵਿੱਚ ਮਿਕਸ ਕਰਕੇ, ਠੀਕ ਆ ਜੀ। ਤੇ ਇਹਦੇ ਨਾਲ ਸ਼ਾਈਨ ਬਹੁਤ ਜ਼ਿਆਦਾ, ਦੇਖੋ ਪੱਤੇ ਨੇ ਕਿੰਨੀ ਸ਼ਾਈਨ ਆ ਤੇ ਗਰੋਥ ਵੀ ਵਧੀਆ ਹੁੰਦੀ ਆ ਕਿਉਂਕਿ ਠੰਡੀ ਹੁੰਦੀ ਹੈਗੀ ਹੈ ਨਾ। ਤੇ ਅੱਜ ਮੈਂ ਕਿਹਾ ਚਲੋ ਇਹ ਕੰਮ ਕਰਦੇ ਹਾਂ, ਮੇਰੇ ਪਲਾਂਟ ਵੱਲ ਧਿਆਨ ਹੀ ਨਹੀਂ ਸੀਗਾ। ਦੇਖੋ ਪੱਤੇ ਦੇਖੋ ਨਿਊ ਨਿਊ ਆ ਰਹੇ ਨੇ ਜਿਹੜੇ, ਤੇ ਇਹਦੀ ਗਰੋਥ ਵੀ ਤੁਹਾਨੂੰ ਮੈਂ ਦਿਖਾਉਂਗੀ। ਤੁਸੀਂ ਸ਼ਾਇਦ ਪਹਿਲਾਂ ਵੀ ਦੇਖਿਆ ਹੋਊ ਕਿੰਨੀ ਕੁ ਸੀ ਇਹਦੀ ਗਰੋਥ ਜਿਸ ਦਿਨ ਮੈਂ ਇਹ ਅੰਦਰ ਰੱਖਿਆ ਸੀ ਪਲਾਂਟ, ਮਨੀ ਪਲਾਂਟ। ਤੇ ਹੁਣ ਤੋਂ ਦੇਖੋ ਤੁਸੀਂ ਇਹਦੀ ਜਿਹੜੀ ਗਰੋਥ ਆ ਉਹ ਵਧੀਆ ਹੋਣ ਲੱਗੀ। ਜੋ ਵੀ ਸੁੱਕੇ ਪੱਤੇ ਹੋਣਗੇ ਉਹਨਾਂ ਨੂੰ ਮੈਂ ਮਤਲਬ ਕਿ ਹਟਾ ਦਿੰਦੀ ਹੁੰਦੀ ਹਾਂ, ਮਤਲਬ ਕੱਟ ਦੇਣੀ ਹੁੰਦੀ ਹੈਗੀ, ਠੀਕ ਆ ਜੀ। ਤੇ ਤੁਹਾਨੂੰ ਨਾਲ ਨਾਲ ਮੈਂ ਇਹਦੀ ਦਿਖਾਉਂਗੀ ਵੀ ਨਿਊ ਬ੍ਰਾਂਚ ਕਿੱਡੀ ਹੋ ਗਈ। ਦੇਖੋ, ਇਹ ਕਾਫੀ ਜ਼ਿਆਦਾ ਇਹਦੀ ਟਹਿਣੀ ਜਿਹੜੀ ਉੱਪਰ ਨੂੰ ਜਾ ਰਹੀ ਹੈਗੀ ਤੇ ਗਰੋਥ ਵਧੀਆ ਹੋ ਰਹੀ ਹੈਗੀ। ਇਸੇ ਤਰ੍ਹਾਂ ਇੱਕ ਪਲਾਂਟ ਬਾਹਰ ਰੱਖਿਆ ਹੋਇਆ, ਜੋ ਕਿ ਬਰਾਂਡੇ ਦੇ ਵਿੱਚ ਮਨੀ ਪਲਾਂਟ ਆ, ਜੋ ਕਿ ਬਿਲਕੁਲ ਮੈਂ ਖਤਮ ਹੀ ਕਰਤਾ ਸੀ ਉਹਨੂੰ। ਪਰ ਉਹੀ ਆ ਵੀ ਜੇ ਮਤਲਬ ਕਿ ਪੱਤੇ, ਇੱਕ ਚੀਜ਼ ਹੋਰ ਆ ਇੱਥੇ, ਜੇ ਪੱਤੇ ਸ਼ਾਈਨ ਨਾ ਕਰਨ, ਮੁਰਝਾਉਣ ਜਾਂ ਹਨਾ ਉਹ, ਤਾਂ ਇਹਦੇ ਵਿੱਚ ਕੋਈ ਕਿੱਲ ਵਗੈਰਾ ਗੱਡ ਦਿਓ, ਮੇਖ ਵਗੈਰਾ ਗੱਡ ਦਿਓ, ਕਿਉਂਕਿ ਪੌਦਿਆਂ ਨੂੰ ਵੀ ਆਇਰਨ ਦੀ ਘਾਟ ਹੋ ਜਾਂਦੀ ਹੈ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਆਹ ਵਾਲਾ ਸੀਗਾ ਮਨੀ ਪਲਾਂਟ, ਇਹ ਮੈਂ ਬਿਲਕੁਲ ਖਤਮ ਹੀ ਕਰਤਾ ਸੀ, ਕਿਉਂਕਿ ਇਹ ਇੱਕ ਗੁੜੀਆ ਆਈ ਸੀ ਆਪਣੇ, ਉਹਨੇ ਪੱਟ ਕੇ ਸਿੱਟਤਾ ਸੀਗਾ ਤੇ ਫਿਰ ਇਹ ਦੁਬਾਰਾ ਬਸ ਮੈਂ ਇਦਾਂ ਹੀ ਕੱਢਤਾ, ਪਰ ਇਹ ਚੱਲ ਪਿਆ, ਕਿਉਂਕਿ ਇਹਦੇ ਵਿੱਚ ਇੱਕ ਤਾਂ ਇਹਦੀ ਮਿੱਟੀ ਬਹੁਤ ਜ਼ਿਆਦਾ ਸੌਫਟ ਆ, ਨਰਮ ਮਿੱਟੀ ਹੈ ਇਹ ਗਮਲੇ ਦੀ, ਹਨਾ। ਤੇ ਦੂਸਰੇ ਦੇ ਵਿੱਚ ਜਿਵੇਂ ਚਾਹ ਪੱਤੀ ਵਾਲਾ ਪਾਣੀ ਮੈਂ ਪਾਉਂਦੀ ਰਹਿਣੀ ਆ, ਹਨਾ। ਤੇ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਸੂਈ, ਕਿੱਲ, ਤਾਰ, ਹਨਾ, ਇਹਦੇ ਵਿੱਚ ਮੈਂ ਇਦਾਂ ਗੱਡੇ ਹੋਏ ਸੀ, ਪਤਾ ਨਹੀਂ ਆਇਰਨ ਮਿਲਣ ਕਰਕੇ ਇਹ ਵਧੀਆ ਹੋ ਗਿਆ ਸੀ। ਹੁਣ ਇਹ ਥੋੜਾ ਜਿਹਾ ਸਾਈਡ ਤੇ ਸੀਗਾ, ਇਹਨੂੰ ਓਨਾ ਪਾਣੀ ਨਹੀਂ ਮਿਲਦਾ ਸੀਗਾ ਜੋ ਵੀ ਖਾਦ ਮੈਂ ਪਾਉਂਦੀ ਸੀ, ਕਿਉਂਕਿ ਬਿਲਕੁਲ ਸਾਈਡ ਤੇ ਸੀਗਾ ਇਹ। ਤੇ ਲਓ ਜੀ, ਇਹਨੂੰ ਆਪਾਂ ਹੁਣ ਵਿਚਾਲੇ ਲਾ ਦਿੱਤਾ। ਉਸ ਤੋਂ ਬਾਅਦ ਚਾਹ ਪੱਤੀ ਵਾਲਾ ਪਾਣੀ ਡੂੰਘਾ ਟੋਆ ਕਰਕੇ ਥੋੜਾ ਜਿਹਾ ਨੀਚੇ ਤੱਕ, ਫਿਰ ਇਹਦੇ ਉੱਪਰ ਮਿੱਟੀ ਪਾਤੀ। ਪਹਿਲਾਂ ਚਾਹ ਪੱਤੀ ਵਾਲਾ ਪਾਣੀ ਪਾ ਕੇ, ਫਿਰ ਉੱਪਰ ਮਿੱਟੀ ਪਾ ਕੇ, ਉੱਪਰ ਦੀ ਫਿਰ ਪਾਣੀ ਪਾਤਾ। ਤੇ ਲਓ ਜੀ, ਹੁਣ ਜਿਹੜਾ ਆਪਾਂ ਤੇਲ ਬਣਾਇਆ ਸੀਗਾ ਉਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਆ। ਅੱਜ ਜਿਹੜਾ ਤੇਲ ਦਾ ਪੰਜਵਾਂ ਦਿਨ ਜਿਹੜਾ ਹੋ ਗਿਆ, ਠੀਕ ਆ ਜੀ, ਪੰਜਵਾਂ ਦਿਨ ਆ ਤੇਲ ਦਾ ਅੱਜ। ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਇਹਨੂੰ ਹਜੇ 2-4 ਦਿਨ ਹੋਰ ਇਦਾਂ ਹੀ ਰੱਖਣਾਗਾ, ਠੀਕ ਆ ਜੀ। ਮੰਨ ਲਓ 10 ਕੁ ਦਿਨ ਤੁਸੀਂ ਇਹ ਜਿਹੜੇ ਫੁੱਲ ਨੇ ਤੇਲ ਦੇ ਵਿੱਚ ਰੱਖਣੇ ਨੇ। ਵੈਸੇ ਤਾਂ ਇਹਦੇ ਬਣਾਉਣ ਦੇ, ਤੇਲ ਬਣਾਉਣ ਦੇ ਜਿਹੜੇ ਫੁੱਲ ਦਾ, ਆਪਾਂ ਫੁੱਲਾਂ ਦਾ ਤੇਲ ਬਣਾਉਣੇ, ਬਹੁਤ ਜ਼ਿਆਦਾ ਤਰੀਕੇ ਦੇ, ਬਹੁਤ ਜ਼ਿਆਦਾ ਇਹਦੇ ਵਿੱਚ ਚੀਜ਼ਾਂ ਹੋਰ ਪੈਂਦੀਆਂ ਨੇ, ਹਨਾ। ਪਰ ਆਪਾਂ ਉਹੀ ਹੈ ਵੀ ਸਿਰਫ ਆਪਾਂ ਦੋ ਚੀਜ਼ਾਂ ਤੋਂ ਹੀ ਬਣਾਇਆ, ਸਿਰਫ ਘਰ ਦਾ ਜਿਹੜਾ ਤੇਲ ਲਿਆ ਕੱਚਾ, ਕੱਚੇ ਤੇਲ ਦੇ ਵਿੱਚ ਹੀ ਪਾਇਆ। ਵੈਸੇ ਇਹਨੂੰ ਕਈ ਲੋਕ ਗਰਮ ਕਰਕੇ ਵੀ ਬਣਾਉਂਦੇ ਨੇ, ਪਰ ਮੈਂ ਠੰਡੇ ਤੇਲ ਦੇ ਵਿੱਚ ਹੀ ਬਣਾ ਰਹੀ ਹਾਂ। ਕੋਈ ਵੀ ਆਪਾਂ ਇਹਦਾ ਜਿਹੜਾ ਉਹ ਆ ਘਾਣਾ ਨਹੀਂ ਮਚਾਉਣਾ, ਜਾਂ ਸਰ੍ਹੋਂ ਦਾ ਤੇਲ ਆ, ਹਨਾ, ਗਰਮ ਕਰਕੇ, ਜਾਂ ਫੁੱਲਾਂ ਦਾ ਕੋਈ ਵੀ ਉਹ ਹੈਗਾ, ਹਨਾ, ਆਪਾਂ ਨਹੀਂ ਉਹ ਕੀਤਾ ਹੈਗਾ, ਠੀਕ ਆ ਜੀ। ਇਹਨੂੰ ਆਪਾਂ 2-4 ਦਿਨ ਲਈ ਇਦਾਂ ਹੋਰ ਰੱਖਾਂਗੇ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਵਰਤਣਾ, ਠੀਕ ਆ ਜੀ। ਤੇ ਲਓ ਜੀ, ਉਸ ਤੋਂ ਬਾਅਦ ਆ ਗਈ ਸੀ ਮੈਂ ਕਿਚਨ 'ਚ, ਜਿਵੇਂ ਕਿ ਮੈਂ ਦੱਸਿਆ ਸੀ ਤੁਹਾਨੂੰ ਵੀ ਮੈਂ ਮਲਾਈ ਰਿੜਕ ਕੇ ਰੱਖ ਕੇ ਆਈ ਹਾਂ। ਤੇ ਹੁਣ ਮੈਂ ਮਲਾਈ ਨੂੰ ਕੱਢ ਲਿਆ ਸੀਗਾ ਇੱਕ ਭਾਂਡੇ ਪਲੇਟ ਦੇ ਵਿੱਚ, ਸੌਰੀ, ਮੱਖਣ ਨੂੰ ਪਲੇਟ ਵਿੱਚ ਕੱਢ ਕੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਸੀਗਾ ਇਹ ਦੇਗਾ, ਇਹਨੂੰ ਬੇਲਾ ਕਰ ਲਿਆ ਸੀ ਅਸੀਂ, ਇਹਨੂੰ ਦੇਗਾ ਹੀ ਕਹਿੰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਫਿਰ ਜਿਹੜਾ ਮੱਖਣ ਸੀ ਉਹ ਐਡ ਕਰਤਾ, ਠੀਕ ਆ ਜੀ। ਚਲੋ ਜੀ, ਜਿਹੜਾ ਇਹ ਲੱਸੀ ਬਚੀ ਹੈ, ਲੱਸੀ ਨੂੰ ਆਪਾਂ ਕੁੱਤਿਆਂ ਨੂੰ ਬਾਹਰ ਪਾ ਦੇਵਾਂਗੇ। ਵੈਸੇ ਤਾਂ ਇਹਦਾ ਆਟਾ ਵੀ ਗੁੰਨ ਸਕਦੇ ਆਂਗੇ, ਪਨੀਰ ਵੀ ਕੱਢ ਸਕਦੇ ਹਾਂ, ਪਰ ਚਲੋ ਦਰਵੇਸ਼ ਨੇ, ਦਰਵੇਸ਼ਾਂ ਨੂੰ ਪਾ ਕੇ ਆਉਂਦੇ ਆਪਾਂ, ਬਾਹਰ ਚੱਲਦੇ ਹਾਂ ਗਲੀ 'ਚ, ਠੀਕ ਆ ਜੀ।
ਆਇਆ ਤੋਏ ਤੋਏ ਤੋਏ, ਆਇਆ ਆਇਆ, ਪੀ ਲੈ, ਆਇਆ, ਪੀ ਲੈ। ਪੀ।
ਆਜੋ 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 ਆਜੋ, ਲੜਨਾ ਨਹੀਂ, ਪੀ ਲੋ। ਆ ਜਾ ਪੂਰੇ, ਸਾਰੇ ਜਣੇ ਪੀ ਲੋ। ਪੀ ਲੋ ਪੀ ਲੋ ਸਾਰੇ, ਪੀ ਲੋ ਪੀ ਲੋ।
ਲਓ ਜੀ, ਜਿੰਨੇ ਟਾਈਮ ਦੇ ਵਿੱਚ ਮੱਖਣ ਤੋਂ ਘੀ ਬਣਦਾ, ਓਨੇ ਟਾਈਮ ਵਿੱਚ ਮੈਂ ਝਾੜੂ ਲਾ ਲੈਂਦੀ ਹਾਂ। ਤੇ ਇੱਥੇ ਪਿੰਦਰ ਇੱਧਰ ਆ ਕੇ ਬੈਠ ਗਿਆ ਸੀ ਤੇ ਬੈੱਡ ਦੇ ਉੱਪਰ ਤੁਸੀਂ ਕਹੋਗੇ ਸਿੰਗਲ ਬੈੱਡ ਸ਼ੀਟ ਵਿਛਾਈ ਹੋਈ ਹੈ, ਤਾਂ ਵਿਛਾਈ ਹੋਈ ਹੈਗੀ ਕਿਉਂਕਿ ਖਾਣਾ ਖਾਂਦੇ ਨੇ ਜਦੋਂ, ਉਦੋਂ ਫਿਰ ਮੈਂ ਵਿਛਾ ਦਿੰਦੀ ਹੁੰਦੀ ਹਾਂ। ਮੈਨੂੰ ਇਹ ਮੈਂ ਚੱਕੀ ਨਹੀਂ ਹੈਗੀ, ਮੈਨੂੰ ਇਹ ਸੀ ਵੀ ਖਾਣਾ ਖਾਣਗੇ ਹੁਣ ਵੀ ਫਿਰ ਉੱਪਰ ਛਿੱਟਾ ਵਗੈਰਾ ਕੋਈ ਦਾਲ ਦਾ ਜਾਂ ਦਹੀਂ ਦਾ ਪੈ ਜਾਂਦਾ ਹੈ ਨਾ, ਫਿਰ ਉਹ ਸਾਰੀ ਵਾਈਟ ਬੈੱਡ ਸ਼ੀਟ ਆ ਖਰਾਬ ਹੋ ਜਾਂਦੀ ਹੈਗੀ। ਤੇ ਲਓ ਜੀ, ਝਾੜੂ ਲਾ ਕੇ ਉਸ ਤੋਂ ਬਾਅਦ ਫਿਰ ਮੇਰੇ ਕੱਪੜੇ ਰਹਿੰਦੇ ਨੇ ਮਸ਼ੀਨ ਵਿੱਚ ਪਾਏ ਹੋਏ ਨੇ, ਕੱਢਣੇ ਕੱਢਣੇ ਨੇਗੇ ਖੰਗਾਲ ਕੇ, ਤੇ ਬਾਕੀ ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਂਗੀ। ਤੇ ਚਲੋ ਜੀ, ਝਾੜੂ ਲਾ ਕੇ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਤੇ ਇੱਧਰ ਆਪਣੇ ਤੁਹਾਨੂੰ ਮੈਂ ਨਾਲ ਨਾਲ ਅੱਜ ਪਲਾਂਟ ਵੀ ਦਿਖਾ ਰਹੀ ਹਾਂ ਵੀ ਮੀਂਹ ਕਰਕੇ ਬਹੁਤ ਸੋਹਣੇ ਹੋ ਰਹੇ ਨੇ ਕਿ ਹਰੇ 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 ਭਰੇ ਖੁਸ਼ ਹੈ ਨਾ। ਤੇ ਲਓ ਜੀ, ਇੱਧਰ ਆਪਾਂ ਜਿਹੜੇ ਪਰਦੇ ਸੀ ਉਹ ਚੱਕੇ ਹੋਏ ਨੇ, ਸਾਈਡ ਕੀਤੇ ਹੋਏ ਨੇ ਤਾਂ ਕਿ ਅੰਦਰ ਥੋੜ੍ਹੀ ਵਧੀਆ ਹਵਾ ਆਵੇ। ਕਾਫੀ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਸੀ ਪਰ ਅੱਜ ਨਹੀਂ ਪਿਆ। ਤੇ ਇੱਧਰ ਬਾਹਰ ਦੇਖੋ ਕਣਕ ਆ ਜਿਹੜੀ ਉਹ ਵੀ ਸੁੱਕਣੀ ਪਾਈ ਹੋਈ ਹੈਗੀ। ਬਾਕੀ ਬਾਹਰ ਦਾ ਸਾਰਾ ਹੋ ਗਿਆ, ਬਾਥਰੂਮ ਵਗੈਰਾ ਜਿਹੜੇ ਸੀਗੇ ਉਹ ਮੈਂ ਧੋ ਤੇ, ਸਾਰਾ ਕੰਮ ਓਕੇ ਆ ਬਾਹਰ ਦਾ, ਬਸ ਇਕੱਲੀ ਰੋਟੀ ਬਣਾਉਣੀ ਹੈ। ਇੱਥੇ ਕੱਪੜੇ ਮਸ਼ੀਨ ਦੇ ਵਿੱਚ ਮੈਂ ਖੰਗਾਲ ਕੇ ਪਾਤੇ ਸੀ ਡਰਾਇਰ ਹੋਣ ਲਈ। ਤੇ ਉਸ ਤੋਂ ਬਾਅਦ ਆ ਮੈਂ ਪੈਕ ਬਣਾਇਆ ਤੇ ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਜਿਹੜਾ ਇਹ ਪੈਕ ਆ, ਇਹ ਹਲਦੀ, ਕਸੂਰੀ ਹਲਦੀ, ਬੇਸਣ, ਚੌਲਾਂ ਦਾ ਆਟਾ, ਠੀਕ ਆ ਜੀ, ਤੇ ਨਿੰਬੂ, ਇਹ ਮਿਕਸ ਕਰਕੇ ਮੈਂ ਆਪਣੇ ਫੇਸ ਤੇ ਆਪਣੇ ਨੈਕ ਤੇ ਲਗਾ ਰਹੀ ਹਾਂ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal, ਬਾਏ।